2023 ਚ ਪੰਜਾਬ ਪੁਲਿਸ ਦੇ 4 ਵੱਡੇ ਕੰਮ, ਪੰਜਾਬ ਪੁਲਿਸ ਨੇ ਬਣਾਏ ਆਹ ਰਿਕਾਰਡ। ਲਗਾਤਾਰ ਪੰਜਾਬ ਦੀ ਪੁਲਿਸ ਸੂਬੇ ਨੂੰ ਬਿਹਤਰ ਬਣਾਉਣ ਲਈ ਮਾੜੇ ਅਨਸਰਾਂ ਵਿਰੁੱਧ ਸਖਤ ਕਾਰਵਾਈਆਂ ਕਰਦੀ ਨਜ਼ਰ ਆ ਰਹੀ ਹੈ ਤੇ ਲੋਕਾਂ ਨੂੰ ਸਮਾਜ ਵਿਰੋਧੀ ਗਤੀਵਿਧੀਆਂ ਤੇ ਨਸ਼ੇ ਦੇ ਭੈੜੇ ਪ੍ਰਭਾਵਾਂ ਤੋਂ ਜਾਗਰੂਕ ਵੀ ਕਰਦੀ ਹੈ। ਬੀਤੇ ਸਾਲ 2023 ਚ ਪੰਜਾਬ ਪੁਲਿਸ ਨੇ ਕਈ ਰਿਕਾਰਡ ਆਪਣੇ ਨਾਮ ਕੀਤੇ, ਭਾਵੇਂ ਕਿ ਉਹਨਾਂ ਦੀ ਗਿਣਤੀ ਲੰਬੀ ਹੈ, ਪਰ ਅੱਜ ਅਸੀਂ ਤੁਹਾਨੂੰ ਪੰਜਾਬ ਪੁਲਿਸ ਦੇ ਉਹ 4 ਵੱਡੇ ਕੰਮ ਦੱਸਾਂਗੇ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਿਰ ਮਾਣ ਨਾਲ ਉੱਚਾ ਕੀਤਾ ਹੈ। ਨੰਬਰ 1, ਸੜਕ ਸੁਰੱਖਿਆ ਫੋਰਸ ਦਾ ਗਠਨ। ਬੀਤੇ ਸਾਲ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਅਸੀਂ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ, ਜਿਸ ਨਾਲ ਸੜਕਾਂ ਤੇ ਹੁੰਦੀਆਂ ਦੁਰਘਟਨਾਵਾਂ ਤੋਂ ਵੀ ਬਚਿਆ ਜਾਏਗਾ ਅਤੇ ਲੋਕਾਂ ਦੀ ਮਦਦ ਵੀ ਹੋਵੇਗੀ, ਜਿਸ ਲਈ ਪੂਰੀ ਤਿਆਰੀ ਪੰਜਾਬ ਪੁਲਿਸ ਵੱਲੋਂ ਕਰ ਲਈ ਗਈ ਹੈ ਅਤੇ ਵਰਦੀਆਂ ਵੀ ਡਿਜ਼ਾਈਨ ਹੋ ਗਈਆਂ ਨੇ ਤੇ ਗੱਡੀਆਂ ਵੀ ਤਿਆਰ ਨੇ। ਥੋੜ੍ਹੇ ਸਮੇਂ 'ਚ ਤੁਸੀਂ ਸੜਕਾਂ ਤੇ ਨਵੀਂ ਫੋਰਸ ਖੜ੍ਹੀ ਪਾਓਗੇ, ਜੋ ਕਿ ਸੜਕਾਂ ਤੇ ਹੁੰਦੀ ਐਕਸੀਡੈਂਟਾਂ ਤੋਂ ਬਚਾਏਗੀ, ਕਿਉਂਕਿ ਹਰ ਜਾਨ ਕੀਮਤੀ ਹੈ। 2023 'ਚ ਹੀ ਪੰਜਾਬ ਪੁਲਿਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਾਈਟੈਕ ਗੱਡੀਆਂ ਦਿੱਤੀਆਂ ਗਈਆਂ। ਨੰਬਰ 2, ਨਸ਼ਿਆਂ ਵਿਰੁੱਧ 40,000 ਤੋਂ ਵੱਧ ਬੱਚਿਆਂ ਨੇ ਕੀਤੀ ਅਰਦਾਸ। ਸ਼੍ਰੀ ਹਰਿਮੰਦਰ ਸਾਹਿਬ 'ਚ 18 ਅਕਤੂਬਰ ਵਾਲੇ ਦਿਨ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਅਰਦਾਸ ਕਰਵਾਈ ਗਈ, ਜਿਸ 'ਚ ਬੱਚਿਆਂ ਤੇ ਵੱਡਿਆਂ ਨੇ ਜਿੱਥੇ ਅਰਦਾਸ ਕੀਤੀ, ਉੱਥੇ ਹੀ ਨਸ਼ੇ ਨਾ ਕਰਨ ਲਈ ਸਹੁੰ ਵੀ ਚੱਕੀ। ਲੋਕ ਨਸ਼ਿਆਂ ਨੂੰ ਲੈ ਕੇ ਜਾਗਰੂਕ ਹੋਏ ਤੇ ਸਭ ਨੂੰ ਨਸ਼ੇ ਦੇ ਕੋਹੜ ਨੂੰ ਵੱਢਣ ਲਈ ਆਪਣੇ ਮਹੱਤਵਪੂਰਨ ਵਿਚਾਰ ਦਿੱਤੇ। Number 3, Ludhiana mega cycle rally. ਸਭ ਤੋਂ ਵੱਡੀ ਸਾਈਕਲ ਰੈਲੀ ਦਾ ਰਿਕਾਰਡ ਵੀ ਪੰਜਾਬ ਪੁਲਿਸ ਦੇ ਨਾਮ ਹੈ। ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਲੁਧਿਆਣਾ ਪੁਲਿਸ ਨੇ ਵਿਸ਼ੇਸ਼ ਤੌਰ ਤੇ ਮੈਗਾ ਸਾਈਕਲ ਰੈਲੀ ਦਾ ਆਯੋਜਨ ਕੀਤਾ। ਸੀਪੀ ਲੁਧਿਆਣਾ ਮਨਦੀਪ ਸਿੰਘ ਸਿੱਧੂ ਦੀ ਅਗਵਾਈ 'ਚ ਇਹ ਰੈਲੀ ਕਰਵਾਈ ਗਈ, ਜਿਸ 'ਚ ਕਿ ਹਜ਼ਾਰਾਂ ਲੋਕਾਂ ਨੇ ਭਾਗ ਲਿਆ ਤੇ ਨਸ਼ੇ ਪ੍ਰਤੀ ਲੋਕ ਜਾਗਰੂਕ ਹੋਏ ਤੇ ਇਸ ਵੱਡੇ ਇਕੱਠ ਨੇ ਆਪਣਾ ਨਾਮ ਵਰਲਡ ਰਿਕਾਰਡ 'ਚ ਵੀ ਦਾਖਲ ਕਰਵਾਇਆ। ਨੰਬਰ 4, ਗੈਂਗਸਟਰ ਨਸ਼ਾ ਤਸਕਰਾਂ ਤੇ ਕਾਰਵਾਈਆਂ। ਪੰਜਾਬ ਨੂੰ ਨਸ਼ੇ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਵਾ ਕੇ ਪੰਜਾਬ ਪੁਲਿਸ ਨੇ ਬੀਤੇ ਸਾਲ 1161.23 ਕਿਲੋ ਹੈਰੋਇਨ ਬਰਾਮਦ ਕੀਤੀ, ਜੋ ਕਿ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਕੁੱਲ 14,951 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਚੋਂ 2424 ਨਸ਼ੇ ਦੇ ਵੱਡੇ ਸਮਗਲਰ ਸਨ ਤੇ ਨਸ਼ਾ ਤਸਕਰਾਂ ਤੇ 10,786 FIR ਦਰਜ ਕੀਤੀਆਂ। ਨਸ਼ਾ ਤਸਕਰਾਂ ਦੀ 127 ਕਰੋੜ ਦੀ 294 ਜਾਇਦਾਦਾਂ ਜ਼ਬਤ ਕੀਤੀਆਂ ਤੇ 13.67 ਕਰੋੜ ਡਰੱਗ ਮਨੀ ਵੀ ਬਰਾਮਦ ਕੀਤੀ। ਉੱਥੇ ਗੈਂਗਸਟਰਾਂ ਦਰਮਿਆਨ ਰਿਕਾਰਡ 60 ਐਨਕਾਊਂਟਰ ਕੀਤੇ ਗਏ, ਜਿਸ ਵਿੱਚ 9 ਵੱਡੇ ਗੈਂਗਸਟਰ ਪੁਲਿਸ ਨੇ ਐਨਕਾਊਂਟਰ 'ਚ ਢੇਰ ਕੀਤੇ, 32 ਗੈਂਗਸਟਰ ਇਹਨਾਂ ਮੁਕਾਬਲਿਆਂ ਦੌਰਾਨ ਜ਼ਖਮੀ ਹੋਏ, 188 ਗੈਂਗਸਟਰਾਂ ਦੇ ਮੋਡਿਊਲ ਫੜੇ ਅਤੇ ਕੁੱਲ 482 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਪਰੇਸ਼ਨ ਕੈਸੋ, ਆਪਰੇਸ਼ਨ ਸੀਲ ਨਾਲ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਦੀ ਸ਼ਾਮਤ ਲਿਆਂਦੀ ਅਤੇ ਛਾਪੇਮਾਰੀ ਕੀਤੀ ਗਈ ਤੇ ਤਲਾਸ਼ੀ ਅਭਿਆਨ ਚਲਾਏ ਗਏ। ਇਹਨਾਂ ਕਾਰਵਾਈਆਂ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਨੇ ਪਿਛਲੇ ਸਾਲ ਆਪਣੀਆਂ ਸਖਤ ਕਾਰਵਾਈਆਂ ਨਾਲ ਪੰਜਾਬ ਨੂੰ ਸਹੀ ਤਰੀਕੇ ਨਾਲ ਸੰਭਾਲਿਆ ਤੇ ਲਾਅ ਐਂਡ ਆਰਡਰ, ਅਮਨ ਸ਼ਾਂਤੀ ਨੂੰ ਮੇਨਟੇਨ ਰੱਖਿਆ ਤੇ ਹੁਣ 2024 'ਚ ਵੀ ਪੰਜਾਬ ਪੁਲਿਸ ਦੇ ਹੋਰ ਨਵੇਂ ਕੰਮ ਦੇਖੇ ਜਾ ਸਕਣਗੇ, ਜੋ ਪੰਜਾਬ ਨੂੰ ਨਵੀਂ ਦਿਸ਼ਾ ਵੱਲ ਲੈ ਕੇ ਜਾਣਗੇ।